ਹਾਂਜੀ ਵੀਰੇ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆਂ ਬਾਈ ਸਾਰੇ ਵਧੀਆ ਹੋਵੋਗੇ। ਹੋਰ ਬਾਈ ਅੱਜ ਤੁਹਾਡੇ ਨਾਲ ਹਾਜ਼ਰ ਆਂ ਬਾਈ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਦਿਖਾਉਣੇ ਅੱਜ ਸਪਰੇਅ ਕਰਨੀ ਆ ਬਾਈ ਮੂੰਗੀ ਤੇ। ਤੇ ਚੱਲਦੇ ਆਂ ਬਾਈ ਖੇਤ ਵੱਲ ਤੇ ਦਿਖਾਉਣੇ ਆ ਉੱਥੇ ਜਾ ਕੇ ਤੁਹਾਨੂੰ। ਹਾਂਜੀ ਵੀਰੇ, ਇੱਧਰ ਆਪਣੇ ਚੱਲਦੀ ਆ ਬਾਈ ਮੂੰਗੀ ਤੇ ਸਪਰੇਅ। 2 ਕਿੱਲੇ ਮੂੰਗੀ ਬਾਈ ਰਹਿ ਗਈ ਸੀ ਆਪਣੀ, ਤੇ ਗ੍ਰਾਮੋਸਨ ਬਾਈ ਸਪਰੇਅ ਮਾਰਦੇ ਆ ਪੱਤੇ ਸੁਕਾਉਣ ਵਾਲੀ, ਯਾਨੀ ਕਿ 2 ਵਾਰ ਮਾਰ ਦਿੰਨੇ ਹੁੰਦੇ ਆ ਬਾਈ ਅਸੀਂ। ਜਿਵੇਂ ਕੱਲ ਮਾਰਤੀ ਸੀ ਇੱਕ ਵਾਰ ਬੰਦੇ ਨੇ ਆਪਣੇ ਨੇ, ਤੇ ਇੱਕ ਵਾਰ ਹੁਣ ਅੱਜ ਕਰ ਦੂਗਾ, ਫਿਰ ਪੂਰਾ ਐਨ ਵਧੀਆ ਪੱਤੇ ਸੁੱਕ। ਲਓ ਵੀਰੇ, ਚੱਲਿਆ ਬੰਦਾ ਆਪਣਾ ਸਪਰੇਅ ਉੱਧਰ ਮਾਰਨ। ਇੱਧਰ ਆਪਾਂ ਬਾਈ ਆ ਕੱਦੂ ਵੀ ਕਰਨਾ ਵਾ, ਭਰ ਜਵੇ ਕਿਆਰਾ, ਉਹ ਪਰਿਓਂ ਭਰਿਆ ਨਹੀਂ ਹੈਗਾ। ਆਹ ਦੇ ਬਾਈ ਇੱਧਰ ਕਰਤੀ ਸੀ ਇਹਨੇ ਇੰਨੇ ਕੁ ਸਪਰੇਅ, ਉਹ ਪਰੇ ਰਹਿ ਗਿਆ ਵਾ, ਇੱਕ ਦੋ ਢੋਲੀਆਂ ਲੱਗਣਗੀਆਂ ਹੋਰ। ਇਹ ਆਪਣੇ ਇੱਕ ਵਾਰ ਬਾਈ ਮਾਰਤੀ ਸੀ, ਇੱਕ ਵਾਰ ਦੇਖ ਲਓ ਹੁਣ ਫੇਰ ਮਾਰਨ ਲੱਗ ਗਿਆ। ਦੇਖ ਲਓ ਵਧੀਆ ਪੱਤੇ ਐਨ ਸੁੱਕਣ ਲੱਗ ਗਏ ਬਾਈ, ਦੇਖ ਲਓ। ਹਜੇ ਤਾਂ ਹੁਣੀ ਮਾਰ ਕੇ ਹਟਿਆ, ਬਾਅਦ ਚ ਤੁਹਾਨੂੰ ਦਿਖਾਵਾਂਗੇ, ਜਮਾਂ ਹੀ ਐਨ ਸੁੱਕ ਜਾਣੇ ਥੋੜੇ ਟਾਈਮ ਨੂੰ। ਇਹ ਦਵਾਈ ਬਾਈ ਬਹੁਤ ਵਧੀਆ ਗ੍ਰੈਮੋਸਨ, ਨਾਲ ਥੋੜਾ ਜਿਹਾ ਸ਼ੈਂਪੂ ਜਿਹਾ ਉਹ ਹੁੰਦਾ ਵਾ ਮਿਲ ਜਾਂਦਾ, ਉਹ ਪਾ ਲਵੇ ਤੇ ਬਹੁਤ ਵਧੀਆ ਜਾਣੀ ਕੰਮ ਕਰਦੀ ਆ। 2 ਵਾਰ ਮਾਰ ਦਿਆ ਕਰੋ, ਐਨ ਪੂਰਾ ਵਧੀਆ ਪੱਤੇ ਸੁਕਾ ਦਿੰਦੀ ਆ। ਫਲੀ ਵੀ ਮਾੜੀ ਮੋਟੀ ਹਰੀ ਹੁੰਦੀ ਆ, ਉਹ ਵੀ ਸੁੱਕ ਜਾਂਦੀ ਆ ਬਾਈ। ਤੇ ਇਹਦਾ ਝਾੜ ਝੂੜ ਤੁਹਾਨੂੰ ਦੱਸਾਂਗੇ ਆਪਾਂ, ਰੇਟ ਰੂਟ ਵੱਢਾਂਗੇ ਬਾ ਇੱਕ ਦੋ ਦਿਨਾਂ ਤੱਕ। ਆਹ ਦੇਖ ਲਓ ਵੀਰੇ, ਜਮਾਂ ਹੀ ਹੁਣ ਸੁੱਕ ਗਈ ਜਾਣੀ ਕਿ ਫਲੀ, ਨਾਲੇ ਉੱਤੇ ਪੱਤੇ ਵੀ ਦੇਖ ਲਓ ਜਮਾਂ ਵਧੀਆ ਐਨ ਸੁੱਕ ਗਏ ਬਾਈ, ਕਰੋ ਚੈੱਕ। ਇੱਧਰ ਵੀ ਵੀਰੇ ਆਪਣੇ ਵੱਜ ਗਈ ਸੀ ਸਪਰੇਅ ਕੱਲ, ਦੇਖ ਲਓ ਐਨ ਵਧੀਆ ਸੁੱਕ ਗਏ ਪੱਤੇ, ਉੱਤੋਂ ਫਲੀ ਫੁਲੀ ਸਾਰੀ ਸੁੱਕ ਗਈ ਬਾਈ। ਲਓ ਵੀਰੇ ਆ ਗਈ ਰੋਟੀ ਆਪਣੇ, ਰੋਟੀ ਖਾ ਕੇ ਫਿਰ ਲੱਗਦੇ ਆਂ ਮੋਟਰ ਤੇ ਬਾਈ। ਰੋਟੀ ਖਾਣ ਦਾ ਸਵਾਦ ਵੱਖਰਾ ਹੀ ਹੁੰਦਾ। ਕੋਈ ਦਹੀਂ, ਲੱਸੀ, ਇੱਧਰ ਦਾਲ ਆਪਣੇ। ਹਾਂਜੀ ਵੀਰੇ, ਇੱਧਰ ਕਰਤਾ ਬਾਬਾ ਜੀ ਦਾ ਨਾਮ ਲੈ ਕੇ ਕੰਮ ਸਟਾਰਟ ਅੱਜ। ਇੱਧਰ ਆਪਣੇ ਬਾਈ ਲਾਗੇ ਝੋਨਾ, ਉਹ ਪਰਲੇ ਦੋਨੇ ਖੇਤ ਲੱਗ ਗਿਆ, ਵੀ ਲੱਗ ਗਿਆ, ਉਹ ਵੀ ਪਰੇ ਬਾ ਲਾਉਂਦੇ ਆ ਬੰਦੇ ਆਪਣੇ। ਉਹ ਰਹਿ ਗਿਆ ਜਿਹੜਾ ਕੱਲ ਕੀਤਾ ਸੀਗਾ। ਇੱਧਰ ਚੱਲਦਾ ਬਾਈ ਕੰਮ ਅੱਜ, ਤੀਜੇ ਰੋਜ਼ ਹੀ ਚੱਲਦਾ ਬਾਈ, ਕੋਈ 1500-1600 ਚੱਕਰ ਤੇ ਚੱਲਦਾ ਵਾ। ਉਹ ਵੀਰੇ ਇੱਕ ਵਾਰ ਵੱਜ ਗਿਆ Rotavator, ਦੂਜੀ ਵਾਰ ਮਾਰਨ ਲੱਗੇ ਹੋਏ ਆ ਬਾਈ।
ਦੂਜੀ ਵਾਰ ਬਾਈ ਆਪਾਂ ਚੌਥਾ ਲੋ ਪਾ ਲੈਂਦੇ ਹੁੰਦੇ ਆ। ਕਰੋ ਚੈੱਕ ਤੋਰਾ ਬਾਈ, ਬਹੁਤ ਵਧੀਆ। ਹਾਂਜੀ ਵੀਰੇ, ਆਪਣੇ ਯੂਰੀਆ ਆ ਗਿਆ ਸੀ ਦੁਕਾਨ ਤੇ, ਆਪਣੇ ਬਾਈ ਦੀ ਦੁਕਾਨ ਤੇ, ਸਰਦਾਰ ਖੇਤੀ ਸਟੋਰ ਤੇ। ਤੇ ਇੱਧਰ ਬਾਈ ਦੀ ਦੁਕਾਨ ਆ ਇਹ, ਇੱਧਰ ਰੱਖ ਲੈਂਦੇ ਆ ਯੂਰੀਆ। ਤੇ ਗੱਡੀ ਆ ਗਈ ਬਾਈ, ਹੁਣ ਆਪਾਂ ਐਂ ਟਰਾਲੀ ਬੈਕ ਲਾ ਕੇ ਆਦੇ ਕੋਲੇ ਲਾ ਕੇ ਰੱਖ ਲੈਣੇ ਆ, 60 ਕੁ ਗੱਟੂ ਲੈ ਕੇ ਜਾਵਾਂਗੇ। ਬਾਕੀ ਹੋਰ ਵੀ ਤੁਸੀਂ ਵੀ ਦਵਾਈਆਂ ਦਵਾਈਆਂ ਲੈਣੀਆਂ ਹੁੰਦੀਆਂ ਬਾਈ ਦੀ ਦੁਕਾਨ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਬਾਈ। ਸਰਦਾਰ ਖੇਤੀ ਸਟੋਰ ਨਾਰੰਗਵਾਲ ਚੌਂਕ ਕੋਲੇ ਆ। ਬਹੁਤ ਵਧੀਆ ਦਵਾਈਆਂ ਤੇ ਬਹੁਤ ਭਾਅ ਸਿਰ ਮਿਲਦੀਆਂ ਨੇ। ਇਹ ਬਾਈ ਐ ਨਾਲ ਟਰਾਲੀ ਬੈਕ ਕਰਕੇ ਲਾ ਲਈ ਤੇ ਬੰਦੇ ਕਰ ਰਹੇ ਆ ਬਾਈ ਲੋਡ, 60 ਗੱਟੇ ਲੈ ਕੇ ਜਾਣੇ ਆ। ਆਈ ਹੋਈ ਆ ਬਾਈ ਗੱਡੀ ਇੱਧਰ, ਕਰੋ ਚੈੱਕ। ਲਓ ਬਾਈ ਲੱਗੇ ਹੋਏ ਆ ਇੱਧਰ ਬਾਈ ਹੁਣੀ ਲੋਡ ਕਰਨ। ਦੇਖੋ ਬਾਈ ਹੁਣਾਂ ਦੀ ਬਾਈ ਮਿਹਨਤ। ਐਂ ਚਲੋ ਕੰਮ ਸੌਖਾ ਬਾਈ, ਨਾਲ ਟਰਾਲੀ ਲਾ ਕੇ। ਬਾਈ ਦਾ ਫੋਨ ਆਇਆ ਸੀ, ਕਹਿੰਦਾ ਵੀ ਯੂਰੀਆ ਆ ਗਿਆ ਸੀਗਾ, ਚੱਲ ਵੀ ਨਾਲ ਟਰਾਲੀ ਲਾ ਕੇ ਮਿੰਟ ਲੱਗੂਗਾ। ਬਾਕੀ ਇਹਨਾਂ ਨੇ ਆ ਅੰਦਰ ਲਾਤਾ। ਇਹ ਆਪਣੇ ਬਾਈ 600 ਕੱਟਾ ਪੈ ਜਾਂਦਾ ਬਾਈ ਚ, ਗੱਡੀ 'ਚ 12 ਚੱਕੀ ਆ। ਲਓ ਵੀਰੇ ਇੱਧਰ ਲੱਦੀ ਜਾਂਦੇ ਆ ਬੰਦੇ। ਲਓ ਵੀਰੇ ਬਸ ਹੋਣ ਵਾਲੇ ਆ, ਦੋ ਤਿੰਨ ਕੁ ਰਹਿ ਗਏ ਕੱਟੇ। ਟਰਾਲੀ ਵੀ ਬਾਈ ਕਈ ਭਰ। ਲਓ ਵੀਰੇ ਹੋ ਗਿਆ ਕੰਮ ਸਮਾਪਤ, ਲਾਸਟ ਕੱਟਾ ਹੀ ਆਹ।
ਵੀਰੇ ਹੋ ਗਿਆ 60 ਅੱਗੇ।
ਬਾਹ ਠੀਕ ਆ ਬਾਈ, ਹੋ ਗਿਆ ਓਕੇ, 60 ਕੱਟੇ ਹੋ ਗਏ ਬਾਈ।
Yeah.
Okay ਬਾਈ।
Nepali flow.
ਲਓ ਵੀਰੇ ਹੁਣ ਚੱਲਦੇ ਆ ਘਰੇ, ਲਾਉਨੇ ਆ ਜਾ ਕੇ। ਹਾਂਜੀ ਵੀਰੇ ਇੱਧਰ ਲੱਗੇ ਹੋਏ ਆ ਕੱਦੂ ਕਰਨ ਬਾਈ। ਲਾਈਟ ਹੁਣ ਘੱਟ ਆਉਂਦੀ ਆ, ਦੋਨੇ ਮੋਟਰਾਂ ਦਾ ਬਾਈ ਪਾਣੀ ਛੱਡਿਆ ਸੀਗਾ, ਦੇਖ ਲਓ ਤਾਂ ਵੀ 5-6 ਘੰਟਿਆਂ 'ਚ ਭਰਿਆ ਵਾ, ਦੇਖ ਲਓ ਮਸਾਂ ਕਿਆਰਾ। ਲਾਈਟ ਯਾਰ ਬਹੁਤ ਘੱਟ ਗਈ ਹੁਣ। ਬਾਹੂ ਤਾਂ ਆਪਣੀ ਆਹ ਮੋਟਰ ਤੇ ਇੱਕ ਆਪਣਾ ਆਹ ਕਿਆਰਾ ਰਹਿ ਗਿਆ ਬਾਈ, ਇੱਕ ਆਹ ਸਾਹਮਣੇ ਵਾਲਾ ਰਹਿ ਗਿਆ। ਆ ਪਰਲੀਆਂ ਮੋਟਰਾਂ ਦੇ ਵੀ ਛੱਡੀਆਂ ਹੋਈਆਂ ਨੇ ਮੋਟਰਾਂ, ਉਧਰ ਵੀ ਇਹ ਭਰ ਗਿਆ, ਉਧਰ ਵੀ ਅੱਜ ਕਰ ਦਾਂਗੇ। ਕਰੋ ਚੈੱਕ ਵੀਰੇ, ਇਹਦਾ ਹਜੇ ਮੀਂਹ ਪੈ ਗਿਆ ਸੀ ਬਾਈ ਤਾਂ ਭਰ ਗਿਆ ਛੇਤੀ ਕਿਆਰਾ। ਤੀਜੇ ਲੋ ਗੇਅਰ 'ਚ ਹੀ ਚੱਲਦਾ ਬਾਈ।
ਚੱਲਦਾ ਬਾਈ ਕੰਮ ਕੱਦੂ ਦਾ। ਅੱਜ ਤਾਂ ਜਾਣੀ ਕਿ ਰਾਤ ਲੱਗੂ ਬਾਈ, ਲਾਈਟ ਹੀ ਲੇਟ ਆਈ ਆ। ਅਜੇ ਤਾਂ ਇੱਕ ਵਾਰ ਜਾਣੀ ਕਿ ਨਿਬੜਨ ਵਾਲਾ, ਚਲੋ ਲੱਗੂ ਟਾਈਮ ਹੁਣ। ਚਲੋ ਰਾਤ ਨੂੰ ਹੈ ਬਾਈ ਠੀਕ ਆ, ਮੌਸਮ ਹੁਣ ਇਸ ਟਾਈਮ ਠੰਡਾ ਹੋ ਜਾਂਦਾ ਵਾ, ਦਿਨੇ ਤਾਂ ਗਰਮੀ ਹੁੰਦੀ ਆ। ਬਸ ਬਾਈ ਕੇਰਾਂ ਦਾ ਨਿਬੜਨ ਵਾਲਾ ਹੀ ਆ, ਦੋ ਗੇੜੇ ਹੀ ਰਹਿ ਗਏ ਤੇ 9 ਵੱਜ ਗਏ ਬਾਈ, ਟਾਈਮ ਵੀ ਦੇਖ ਲਓ। ਰੋਜ਼ ਜਾ ਕੇ ਇੱਧਰ ਬਾਈ ਨਿਬੜ ਗਿਆ ਸਾਰਾ, ਵਾ ਆਹੀ ਦੋ ਗੇੜੇ ਰਹਿ ਗਏ। ਲਓ ਵੀਰੇ ਇੱਕ ਵਾਰ ਵੱਜ ਗਿਆ ਜੀ Rotavator, ਦੂਜੀ ਵਾਰ ਲੱਗਿਆ ਬਾਈ ਦੋ ਹੋਰ ਲਾਉਣਾ। ਆ ਲਾਈਟ ਕਰਕੇ ਬਾਈ ਯਾਰ ਭਮੱਕੜ ਵਾਲੇ ਆਉਂਦੇ ਆ। ਊਂ ਲਾਈਟ ਦਾ ਹੈ ਤਾਂ ਨਜ਼ਾਰਾ ਵਾ, ਚਾਨਣਾ ਬਹੁਤ ਆ, ਪਰ ਭਮੱਕੜ ਜੇ ਵਾਲੇ ਆਉਂਦੇ ਆ ਯਾਰ, ਭਮੱਕੜ ਬਹੁਤ ਦੁਖੀ ਕਰਦੇ ਯਾਰ। ਲਓ ਵੀਰੇ ਨਿਬੜ ਗਿਆ ਕੰਮ ਆਪਣੇ, 10:30 ਵੱਜ ਗਏ ਬਾਈ। ਬਸ ਕੱਢਦੇ ਆ ਟਰੈਕਟਰ ਬਾਈ ਇੱਥੋਂ ਬਾਹਰ। ਬਾਕੀ ਉਧਰਲੀ ਮੋਟਰ ਤੇ ਦੇਖਦੇ ਆ, ਇਹਦਾ ਕਿਆਰਾ ਭਰ ਗਿਆ ਹੋਇਆ ਤੇ ਤਾਂ ਕਰਦੇ ਆ ਬਾਈ ਉਧਰ ਵੀ। ਇੱਧਰ ਬਾਈ ਆਹ ਖੇਤ ਦਾ ਤਾਂ ਹੋ ਗਿਆ ਕੱਦੂ, 11 ਵੱਜ ਗਏ ਵੀਰੇ। ਤੇ ਹੁਣ ਪਰਲੀ ਮੋਟਰ ਤੇ ਚੱਲੇ ਆ ਬਾਈ, ਪਰਲੀ ਤੇ ਵੀ ਭਰਿਆ ਪਿਆ ਵਾ ਕਿਆਰਾ। ਜੇ ਹੁਣ ਨਾ ਫੇਰਿਆ Rotavator ਫਿਰ ਸੁੱਕ ਜਾਣਾ ਪਾਣੀ। ਹੁਣ ਇੱਕ ਵਾਰ ਫੇਰ ਦਿੰਦੇ ਆ, ਬਾਕੀ ਦੂਜੀ ਵਾਰ ਸਵੇਰੇ ਮਾਰ ਦਾਂਗੇ। ਇਹਦਾ ਫਾਈਨਲ ਹੋ ਗਿਆ ਇਹਦਾ ਬਾਈ। ਪਹੁੰਚ ਗਏ ਵੀਰੇ ਇੱਧਰ ਮੋਟਰ ਤੇ, ਤੇ ਆਪਣੇ ਆਹ ਖੇਤ ਨੇ ਬਾਈ, ਉਹ ਉੱਤੇ ਆ ਬਾਕੀ। ਤੇ 8.5 ਕਿੱਲੇ ਆ ਬਾਈ ਉਰੇ ਆਹ ਮੋਟਰ ਤੇ, ਤੇ ਆ ਟੋਇਆਂ ਦੇ ਵਿੱਚ ਛੱਡਿਆ ਵਾ, ਉਹ ਪਰੇ ਕਿਆਰਾ ਭਰ ਗਿਆ, ਉਹਦਾ ਕਰਦੇ ਆ ਕੱਦੂ, ਤੁਹਾਨੂੰ ਦਿਖਾਉਣੇ ਆ। ਇੱਧਰ ਫਿਰ ਅੱਜ ਹੀ ਸਟਾਰਟ ਕੀਤਾ ਬਾਈ ਕੰਮ, ਲਾਈਟ ਘਟਣ ਕਰਕੇ ਤਾਂ ਫਿਰ ਮੂਹਰੇ ਕੱਦੂ ਫਿਰ ਆਪਣੇ ਬੰਦਿਆਂ ਦਾ ਮੁੱਕਣ ਲੱਗ ਗਿਆ ਸੀਗਾ ਨਾ।
ਆ ਇਹਦਾ ਬਾਈ ਕਰਦੇ ਆ ਕੱਦੂ, ਦਿਖਾਉਣੇ ਤੈਨੂੰ। ਆਦੇ ਭਰਿਆ ਪਿਆ ਗਿਆ ਦਾ ਪੂਰਾ, ਚੱਲਦੀ ਆ ਮੋਟਰ ਹਜੇ ਤਾਂ। ਬਾ ਕਰਦੇ ਆ ਬਾਈ ਸਟਾਰਟ ਇਹਦਾ ਵੀ ਕੱਦੂ। ਦੇਖ ਲਓ ਵੀਰੇ, ਆਪਣੇ 11:30 ਵੱਜ ਗਏ। ਫਿਰ ਉਹ ਆਪਣੇ ਹਜੇ ਘੰਟਾ ਡੇਢ ਘੰਟਾ ਲਾ ਜਾਣਾ ਇੱਥੇ, ਇੱਕ ਉੱਕ ਵੱਜਣਾ। ਦੇਖਿਓ ਬਾਈ ਇੱਧਰ ਤਾਰਾਂ ਦੇ ਵਿੱਚ ਹੀ ਨਿਕਲਦਾ। ਹਾਂ ਬਾਈ, ਐਂ ਕੱਢ ਦਿੰਦੇ ਆ ਬਾਈ ਵਿੱਚ ਜੀ। ਬਾ ਘੰਟਾ ਡੇਢ ਘੰਟਾ ਬਾਈ ਇਹਨੂੰ ਲੱਗੂਗਾ ਇੱਕ ਵਾਰ ਮਾਰ ਕੇ ਜੇ Rotavator, ਬਾਕੀ ਦੂਜੀ ਵਾਰ ਸਵੇਰੇ ਮਾਰ ਦਾਂਗੇ। ਹੁਣ ਲਾਈਟ ਤਾਂ ਹਜੇ ਵੈਸੇ ਚੱਲਦੀ ਆ ਉਹ। ਚਲੋ ਆਲੇ ਟਾਈਮ ਬਾਈ ਹੁਣ ਤਾਂ ਊਂ ਚੱਲ ਲਾਈਟ ਕਰਕੇ ਵੀ ਕਰਨਾ ਪੈਣਾ, ਨਹੀਂ ਤਾਂ ਆਪਾਂ ਤੇ ਨਹੀਂ ਕਰੀਦਾ। ਵੈਸੇ ਆਹ ਵੀ ਟਾਈਮ ਬਾਈ ਵਧੀਆ ਵਾ, ਚਲੋ ਜਿਵੇਂ ਸੀਜ਼ਨ ਦੇ ਮੌਕੇ ਜੇ ਕੰਮ ਕਰਨਾ ਆਪਾਂ, ਗਰਮੀ ਯਾਰ ਇੰਨੀ ਹੈਗੀ। ਪਹਿਲਾਂ ਹੋ ਗਈ ਸੀਗੀ, ਹੁਣ ਥੋੜੀ ਹਵਾ ਚੱਲ ਪਈ, ਫੇਰ ਵੀ ਠੀਕ ਆ ਯਾਨੀ ਕਿ ਦੇਣ ਨਾਲੋਂ। ਵਾਹ ਬਾਈ, ਨਿਬੜਨ ਵਾਲਾ ਹੀ ਆ, ਥੋੜਾ ਹੀ ਰਹਿੰਦਾ ਵਾ, ਅੱਧੇ ਘੰਟੇ ਦਾ ਕੰਮ ਰਹਿ ਗਿਆ ਹੋਰ ਬਾਈ। 12:30 ਵੱਜ ਗਏ ਵੀਰੇ, ਦੇਖ ਲਓ ਐਂ ਹੁੰਦੀਆਂ ਨੇ ਬਾਈ ਮਿਹਨਤਾਂ। ਲਓ ਵੀਰੇ, ਲਾਸਟ ਗੇੜਾ ਹੀ ਰਹਿ ਗਿਆ ਬਸ, ਕੰਮ ਮੁੱਕਣ ਵਾਲਾ ਬਾਈ, 1 ਵੱਜਣ ਵਾਲਾ ਬਾਈ, ਬਸ 5 ਮਿੰਟ ਰਹਿੰਦੇ ਆ ਸਮਝ ਲਓ। ਦੇਖ ਲਓ ਘਰੇ ਜਾਂਦਿਆਂ ਨੂੰ ਰੋਟੀ ਰੋਟੀ ਹਜੇ ਖਾਣੀ ਆ ਬਾਈ, ਰੋਟੀ ਦੇਖ ਲਓ, ਰੋਟੀ ਖਾਂਦਿਆਂ ਨੂੰ ਨਹਾ ਧੋ ਕੇ 2 ਵੱਜਣੇ ਆ ਬਾਈ। ਦੇਖ ਲਓ ਸਾਰਾ ਬੰਦਾ ਜਿਵੇਂ ਐ ਲਿਬੜ ਜਾਂਦਾ ਬਾਈ। ਉਹਨੂੰ ਦੇਖ ਲਓ ਬਾਹਰ ਲੈਟਰ ਨੇ ਬਾਈ ਦੇਣੀ ਚੜਿਆ ਪਿਆ। ਲਓ ਵੀਰੇ, ਨਿਬੜ ਗਿਆ ਕੰਮ, ਕੱਢ ਲਿਆ ਟਰੈਕਟਰ ਬਾਹਰ, ਚੱਲਦੇ ਆਂ ਬਸ ਘਰ ਨੂੰ ਬਾਈ। ਦੇਖ ਲਓ ਬਾਈ, ਆਪਣੇ ਇਹ ਚੌਲ ਲਾਉਣ ਵਾਲੇ ਬੰਦੇ ਆ, ਇਹ ਆਪਣਾ ਇੰਨਾ ਪਿਆਰ ਕਰਦੇ ਆ। ਦੇਖ ਲਓ ਵੀ ਹੁਣ ਵੀ ਦੇਖ ਲਓ 1 ਵੱਜ ਗਿਆ, ਡੈਡੀ ਦੇ ਨਾਲ ਯਾਨੀ ਕਿ ਡੈਡੀ ਦੇ ਗੇੜਾ ਮਾਰਨ ਆਇਆ ਸੀ ਤੇ ਮੂਹਰਲੀ ਮੋਟਰ ਤੇ ਗਿਆ ਤਾਂ ਇਹ ਕਹਿੰਦਾ ਸਰਦਾਰ, ਇਹ ਉੱਠ ਖੜਿਆ, ਕਹਿੰਦਾ ਸਰਦਾਰ ਜੀ ਮੈਂ ਵੀ ਨਾਲ ਚੱਲ ਵੜਦਾ, ਇਕੱਲੇ ਜਾਉਂਗੇ, ਮਿੱਟੀ ਮੁੱਟੀ ਵੱਟ ਮੈਂ ਬੰਦ ਕਰ ਦੂੰ। ਹੁਣ ਇੱਥੋਂ ਟਰੈਕਟਰ ਲੰਘਾਏ ਬਾਈ। ਆਪਾਂ ਵੀ ਇਹਨਾਂ ਨੂੰ ਦੇਖ ਲਓ ਕੋਈ ਘਾਟ ਨਹੀਂ ਛੱਡੀ ਦੀ, ਜਿਹੜਾ ਵੀ ਕੁਛ ਕਹਿਣ ਖਾਣ ਪੀਣ ਨੂੰ। ਹੁਣ ਆਪਣੇ ਆਹ ਚਿਕਨ ਚੁਕਨ ਮੱਛੀ ਮੁੱਛੀ ਕਿ ਜਦੋਂ ਵੀ ਕਹਿ ਜਾਂਦੇ ਆ, ਹੁਣ ਇਹਨਾਂ ਨੂੰ 15-20 ਦਿਨ ਹੋਇਆ, ਦੇਖ ਲਓ 4-5 ਵਾਰ 6 ਵਾਰ ਬਣ ਗਈ ਹੋਊਗੀ। ਚਿਕਨ ਬਣ ਗਿਆ, ਮੱਛੀ ਬਣ ਗਈ ਬੱਚੇ, ਦੇਖ ਲਓ ਆ ਕੱਲ੍ਹ ਹੀ ਬਣਾ ਕੇ ਹਟਿਆ ਇਹ ਚਿਕਨ ਤੇ ਮੱਛੀ। ਆਪਾਂ ਵੀ ਬਾਈ ਇਹਨਾਂ ਨੂੰ ਖਾਣ ਪੀਣ ਦਾ ਕਿਹਾ ਹੋਇਆ ਵੀ ਕੋਈ ਰੋਕ ਟੋਕ ਨਹੀਂ ਤੁਹਾਨੂੰ, ਜਿਹੜਾ ਕੋਈ ਚੀਜ਼ ਕਹੋਗੇ ਉਹੀ ਤੁਹਾਨੂੰ ਖਵਾਵਾਂਗੇ। ਦੇਖ ਲਓ ਤਾਂ ਹੀ ਬਾਈ ਰਾਤਾਂ ਨੂੰ ਆਉਂਦੇ ਆ। ਐਂ ਬਾਈ ਬੰਦਿਆਂ ਦੀ ਕਦਰ ਕਰਿਆ ਕਰੋ, ਫੇਰ ਹੀ ਯਾਨੀ ਕਿ ਬੰਦੇ ਦੇਖ ਲਓ ਵੀ ਤੁਹਾਡੇ ਜਿਹੜਾ ਕੁਛ ਵੀ ਕਹੋਗੇ ਉਹੀ ਕਰਨਗੇ। ਬਾਕੀ ਕੀ ਹੁੰਦਾ ਯਾਰ, 500-400 ਦਾ ਖਿਲਾਤਾ ਬੰਦੇ ਨੇ ਕਿੰਨਾ ਕੁ ਹੋ ਜੂ, 1000 ਦਾ ਖਿਲਾਤਾ ਕੀ ਹੋ ਜੂ ਯਾਰ। ਮਹੀਨਾ ਇਹਨਾਂ ਨੇ ਲਾਉਣਾ ਹੁੰਦਾ, ਜੇ ਆਪਾਂ ਮਹੀਨੇ 'ਚ 10-15 ਵਾਰ ਵੀ ਕੀ ਆ, 10-15 ਹਜ਼ਾਰ ਦਾ ਉਹ ਖਿਲਾ ਦਾਂਗੇ। ਦੇਖ ਲਓ ਖਾਏ ਹੋਏ ਤਾਂ ਬਾਈ ਮੁੱਲ ਮੋੜਦੇ ਆ। ਦੇਖ ਲਓ ਹੁਣ ਬਾ ਕੱਲ੍ਹ ਨੂੰ ਬਾਈ ਇਹਦਾ ਵੀ ਹੋ ਜਾਊਗਾ ਕੱਦੂ। ਇੱਧਰ ਪਾਣੀ ਆ ਦੇ ਛੱਡਣ ਲੱਗਿਆ ਬੰਦਾ ਆਪਣਾ ਇਹ ਕਿਆਰੇ 'ਚ, ਕੱਲ੍ਹ ਨੂੰ ਇਹਦਾ ਵੀ ਹੋ ਜਾਊਗਾ ਕੱਦੂ। ਲਾਈਟ ਚਲੋ ਅੱਜ ਵਧੀਆ ਆ ਰਹੀ ਆ, ਅਜੇ ਤੱਕ ਗਈ ਨਹੀਂ ਹੈਗੀ, ਪਹਿਲਾਂ ਘਟ ਗਈ ਸੀ ਲਾਈਟ। ਚੱਲੇ ਆ ਬਾਈ ਘਰੇ ਤੇ ਮਿਲਦੇ ਆ ਤੁਹਾਨੂੰ ਜਲਦੀ ਨਵੀਂ ਵੀਡੀਓ 'ਚ ਬਾਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ, ਫੇਸਬੁੱਕ ਤੇ ਵੀ, ਇੰਸਟਾਗ੍ਰਾਮ ਤੇ, YouTube ਤੇ। ਹੋਰ ਬਾਈ ਕਮੈਂਟਾਂ 'ਚ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਆ, ਆਪਾਂ ਉੱਦਾਂ ਦੀ ਵੀਡੀਓ ਬਣਾਇਆ ਕਰਾਂਗੇ ਤੁਹਾਡੇ ਲਈ। ਤੇ ਸਾਰੀਆਂ ਖੇਤੀਬਾੜੀ ਦੀਆਂ ਗਾਹਾਂ ਵੀਡੀਓ ਇਦਾਂ ਹੀ ਪਾਉਂਦੇ ਰਵਾਂਗੇ। ਮਿਲਦੇ ਆਂ ਬਾਈ ਫਿਰ ਜਲਦੀ ਤੁਹਾਨੂੰ ਨਵੀਂ ਵੀਡੀਓ 'ਚ, ਜਦ ਤੱਕ ਟੇਕ ਕੇਅਰ ਬਾਈ ਸਾਰਿਆਂ ਨੂੰ।